ਹਾਂਜੀ, ਇਹ ਆ ਆਪਣੀ ਕਣਕ ਤਿੰਨ ਸੌ ਸਤਾਈ, ਇਹ ਹੋ ਗਈ ਨੱਬੇ ਦਿਨ ਦੀ ਤੇ ਇਹਤੇ ਅੱਜ ਆਪਾਂ ਸਪਰੇਅ ਕਰ ਰਹੇ ਹਾਂ। ਦੇਖੋ, ਜਾਣੀ ਇਹ ਖੇਤ ਵੀ ਆਪਣੇ ਥੋੜ੍ਹੇ ਜਿਹੇ ਮਾੜੇ ਹੀ ਨੇ ਤੇ ਆਪਾਂ ਇਹ ਦੂਈਓ ਸਪਰੇਅ ਕਰੀਏ। ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸੀਗਾ, ਆਪਾਂ ਇਹ ਤੇ ਸਪਰੇਅ ਕਰੀ ਸੀ ਮੈਗਜ਼ੀਨ ਵਾਲੀ, ਜਿੰਕ ਤੇ ਮੈਗਜ਼ੀਨ। ਉਦੋਂ ਬਾਅਦ ਚ ਹੁਣ ਇਹਨੂੰ ਆਹ ਦੂਈਓ ਸਪਰੇਅ ਚੱਲ ਰਹੀ ਆ। ਹੋਰ ਆਪਾਂ ਇਹਨੂੰ ਕੋਈ ਸਪਰੇਅ ਨਹੀਂ ਕਰੀ, ਦੋ ਪਾਣੀ ਲੱਗੇ ਨੇ ਇਹਨੂੰ, ਨੱਬੇ ਦਿਨ ਦੀ ਹੋ ਗਈ। ਤੇ ਦੇਖੋ, ਜਾਣੀ ਹੁਣ ਇਹ ਪੂਰਾ ਐ ਝੰਡਾ ਪੱਤਾ ਨਿਕਲਿਆ ਵਾ ਪੂਰੀ ਗੋਭ ਦੇ ਵਿੱਚ, ਜਾਣੀ ਹਲੇ ਲੈ ਲੂਗੀ ਇਹ ਮੇਰੇ ਹਿਸਾਬ ਨਾਲ ਦਸ ਦਿਨ ਨਿਸਰਨ ਨੂੰ। ਕਿਤੇ ਕਿਤੇ ਜਾਣੀ ਬੱਲੀ ਨਿਕਲ ਰਹੀ ਹੈ ਇਹਦੀ। ਆਹ ਦੇਖੋ, ਮੀਂਹ ਦੇ ਨਾਲ ਜਿੱਥੇ ਜਿੱਥੇ ਖੇਤਾਂ 'ਚ ਪਾਣੀ ਖੜ ਜਾਂਦਾ, ਉੱਥੇ ਉੱਥੇ ਕਣਕ ਪੀਲੀ ਜ਼ਰੂਰ ਹੋਈ ਵੀ ਹੈ। ਤੇ ਤੁਹਾਨੂੰ ਹੁਣ ਆਪਾਂ ਦਿਖਾਉਂਦੇ ਆ ਵੀ ਕਿਹੜੀ ਕਿਹੜੀ ਸਪਰੇਹਾਂ ਆਪਾਂ ਇਹਦੇ 'ਚ ਪਾਈਆਂ ਨੇ, ਕਿਹੜੀ ਕਿਹੜੀ ਸਪਰੇਅ ਆਪਾਂ ਕਰ ਰਹੇ ਆ, ਉਹ ਤੁਹਾਨੂੰ ਜਾ ਕੇ ਦਿਖਾਉਣਾ ਉੱਧਰ। ਆਹ ਦੇਖੋ, ਇਹ ਹੁਣ ਬੱਲੀ ਨਿਕਲ ਰਹੀ ਹੈ ਇੱਥੇ, ਆਹ ਏ ਆਹ ਛਿੱਟਾ ਨਿਕਲ ਰਿਹਾ, ਦੇਖੋ ਠੀਕ ਆ ਬੱਲੀ ਦਾ ਸਾਈਜ਼। ਨੱਬੇ ਦਿਨ ਵਾਲੀ ਤੇ ਆਪਾਂ ਦੇਖੋ ਜਿਹੜੀ ਉਧਰ ਤੁਹਾਨੂੰ ਦਿਖਾਈ ਆ ਸਪਰੇਅ, ਉਹ 'ਚ ਆਪਾਂ ਆਹ ਤਿੰਨ ਸਪਰੇਹਾਂ ਵਰਤੀਆਂ ਨੇ। ਇੱਕ ਆਪਾਂ ਯਾਰਾ ਦਾ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਪਾਇਆ ਨੱਬੇ ਦਿਨ ਤੇ, ਤੇ ਇੱਕ ਆਪਾਂ ਇਹਦੇ ਨਾਲ ਕਰੀਏ ਬੋਰਨ, ਇਹ ਆਪਾਂ ਸ਼੍ਰੀ ਰਾਮ ਦੀ ਪਾਈ ਹੈ, ਤੇ ਨਾਲ ਆਪਾਂ ਕੈਲਸ਼ੀਅਮ ਪਾਇਆ। ਦੇਖੋ, ਇਹ ਤਿੰਨੇ ਸਪਰੇਹਾਂ ਆਪਾਂ ਮਿਲਾ ਕੇ ਕਰੀਆਂ ਨੇ। ਤੇ ਹੁਣ ਤੁਹਾਨੂੰ ਦਸ ਪੰਜ ਸੱਤ ਦਿਨ ਇੱਥੇ ਦਿਖਾਵਾਂਗੇ ਇਹਨਾਂ ਦਾ ਕੀ ਰਿਜ਼ਲਟ ਆਇਆ, ਕਿਉਂਕਿ ਹੁਣ ਮਤਲਬ ਉਹ ਸਾਰੀ ਕਣਕ ਗੋਭ ਦੇ ਵਿੱਚ ਆ, ਬਸ ਪੰਜ ਸੱਤ ਦਿਨ ਇੱਥੇ ਹੀ ਨਿਕਲ ਆਊਗੀ ਬਾਹਰ, ਤੇ ਫਿਰ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਉਹਦਾ ਕਿਵੇਂ ਛੱਟਾ ਨਿਕਲਿਆ, ਕੀ ਰਿਜ਼ਲਟ ਆਇਆ।